ਪਾਸੇ ਪੰਜਾਬ ਸਰਕਾਰ ਤੇ ਮਾਲ ਮੰਤਰੀ ਹਰਦੀਪ ਸਿੰਘ ਮੁੰਡਿਆ ਵੱਲੋਂ ਮਾਲ ਵਿਭਾਗ ਦੇ ਅਫਸਰਾਂ ਤੇ ਕਰਮਚਾਰੀਆਂ ਨੂੰ ਸਖਰ ਨਿਰਦੇਸ਼ ਦਿੱਤੇ ਹੋਏ ਨੇ ਕਿ ਤਹਿਸੀਲਾਂ 'ਚ ਲੋਕਾਂ ਦੇ ਕੰਮ ਪਹਿਲ ਤੇ ਆਧਾਰ ਤੇ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆ ਸਕੇ ਜੇਕਰ ਗੱਲ ਕਰੀਏ ਤਹਿਸੀਲ ਖੰਨਾ ਦੇ ਫਰਦ ਕੇਂਦਰ ਦੀ ਜੋ ਪਿਛਲੇ ਕਈ ਦਿਨਾਂ ਤੋਂ ਲੋਕਾਂ ਲਈ ਦਰਦ ਦਾ ਕੇਂਦਰ ਬਣਿਆ ਹੋਇਆ ਜਿਸ ਵੱਲ ਪ੍ਰਸ਼ਾਸਨ ਦਾ ਕੋਈ ਵੀ ਧਿਆਨ ਨਹੀਂ ਹੈ ਪત્રਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਪਿੰਡ ਰੋਹਣੀ ਖੁਰਦ ਦੇ ਨੰਬਰਦਾਰ ਸੰਤੋਖ ਸਿੰਘ ਬੈਣੀ ਪਾਲ ਨੇ ਦੱਸਿਆ ਕਿ ਤਹਿਸੀਲ ਖੰਨਾ ਦਾ ਫਰਦ ਕੇਂਦਰ ਪਿਛਲੇ ਵੀਰਵਾਰ ਤੋਂ ਤਕਨੀਕੀ ਖਰਾਬੀ ਕਾਰਨ ਬੰਦ ਪਿਆ ਹੈ। ਤਹਿਸੀਲ ਦੇ ਵਿੱਚ ਪਿਛਲੇ ਵੀਰਵਾਰ ਤੋਂ ਤਕਰੀਬਨ ਦੁਪਹਿਰ ਤੋਂ ਜਿਹੜਾ ਫਰਦ ਕੇਂਦਰਾ ਬਿਲਕੁਲ ਠੱਪ ਪਿਆ ਹੈ ਖੰਨਾ ਦੇ ਪਿੰਡ ਦੇ ਵਿੱਚ 67 ਪਿੰਡ ਪੈਂਦੇ ਨੇ ਜਿਦੇ ਵਿੱਚੋਂ 76 ਪਿੰਡ ਨੇ ਤਕਰੀਬਨ ਜੀ ਬੇ ਉਹ ਜਿਹੜੇ ਮੌਜਾ ਨੇ ਉਹ ਵੀ ਬੇਚਰਾਗ ਪਿੰਡ ਨੇ ਉਹ ਵੀ ਇਸ ਕਰਕੇ ਲੋਕ ਇੰਨੀ ਠੰਡ ਦੇ ਵਿੱਚ ਉਰੇ ਆਉਂਦੇ ਨੇ ਫਾਰਦ ਲੈਣ ਦੇ ਲਈ ਪਰੰਤੂ ਜਦੋਂ ਇੱਥੇ ਤਸਦੀਲ ਦੇ ਵਿੱਚ ਆਉਂਦੇ ਨੇ ਇੱਥੇ ਆ ਕੇ ਕਹਿੰਦੇ ਨਹੀਂ ਮਸ਼ੀਨ ਖਰਾਬ ਆ ਵੀਰਵਾਰ ਦੀ ਮਸ਼ੀਨ ਖਰਾਬ ਆ ਸ਼ੁੱਕਰਵਾਰ ਲਾਂਗੇ 12 ਐਤਵਾਰ ਲਾਂਗੇ ਅੱਜ ਸੋਮਵਾਰ ਆ ਅੱਜ ਵੀ ਦੁਪਹਿਰ ਦੇ ਦੇਖ ਲਓ 1 ਵਜੇ ਦੇ ਬੱਜ ਚੁੱਕਿਆ ਅਜੇ ਤੱਕ ਮਸ਼ੀਨ ਠੀਕ ਨਹੀਂ ਹੋਈ ਹੁਣ ਵੀ ਇਹ ਗੱਲ ਕਹਿ ਰਹੇ ਨੇ ਵੀ ਕੱਲ ਨੂੰ ਦੁਪਹਿਰ ਤੋਂ ਬਾਅਦ ਦੇਖਦੇ ਆ ਵੀ ਕੋਈ ਪੁਰਜਾ ਖਰਾਬ ਹੋ ਗਿਆ ਉਹ ਠੀਕ ਕਰਨਾ ਸਰਕਾਰ ਦੀ ਇੰਨੀ ਬੜੀ ਨਲਾਕੀ ਆ ਲੋਕਾਂ ਤੋਂ ਕੋਈ ਫ੍ਰੀ ਨਹੀਂ ਲੋਕ ਲੱਗ ਜਾਂਦੇ ਲੋਕ ਪੈਸੇ ਦਿੰਦੇ ਨਹੀਂ ਸਰਕਾਰ ਕੋਲ ਮਿੰਤਾ ਇਹ ਲੱਗਦਾ ਵੀ ਠੀਕ ਕਰਾਉਣ ਨੂੰ ਕੋਈ ਪੈਸਾ ਹੀ ਨਹੀਂ ਕੋਲ ਕਹਿ ਰਹੇ ਕਿ ਤਹਿਸੀਲਾਂ ਦੇ ਵਿੱਚ ਤਾਂ ਕੈਮਰੇ ਲਾ ਦਿੱਤੇ ਵੀ ਸੀਐਫ ਜਾਂ ਹੋਰ ਬਤਰੀ ਜਿਹੜੀਆਂ ਜਾਂ ਅਫਸਰ ਨੇ ਉਹ ਨਿਗਰਾਨੀ ਰੱਖਣਗੇ ਕੰਮ ਸਾਰੂ ਰਹੇ ਖੰਨਾ ਤਹਿਸੀਲ ਦੇ ਵਿੱਚ ਤਾਂ ਕੋਈ ਕੈਮਰਾ ਨਹੀਂ ਲੱਗਿਆ ਹੋਇਆ ਵੀ ਜਿਹੜਾ ਆਪਾਂ ਦੇਖ ਲਈਏ ਪਰੰਤੂ ਇੰਨੀ ਇੱਕ ਗੱਲ ਜ਼ਰੂਰ ਆ ਵੀ ਜਿਹੜਾ ਜਿਹੜਾ ਖੰਨਾ ਦਾ ਫਰਦ ਕੇਂਦਰ ਆ ਇਹ ਆਉਣ ਵਾਲੇ 2-3 ਦਿਨ ਤੋਂ ਲੋਕਾਂ ਦੇ ਲਈ ਦਰਦ ਕੇਂਦਰ ਬਣਿਆ ਹੈ ਮੇਕੀ ਮੰਗ ਕੀ ਕਰਦੇ ਹਾਂ ਅਸੀਂ ਤਾਂ ਮੰਗ ਇਹ ਕਰਦੇ ਆਂ ਵੀ ਜਿਹੜੇ ਡਿਪਟੀ ਕਮਿਸ਼ਨ ਲੁਧਿਆਣਾ ਜੀ ਤੋਂ ਮੰਗ ਕਰਦੇ ਆਂ ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਆਂ ਇੱਥੋਂ ਤੱਕ ਕਿ ਜਿਹੜੇ ਮਾਲ ਮੰਤਰੀ ਨੇ ਹਰਦੀਪ ਸਿੰਘ ਮੁੰਡੀਆਂ ਜੀ ਉਹ ਵੀ ਡਿਸਟ੍ਰਿਕਟ ਲੁਧਿਆਣਾ ਦੇ ਹੀ ਨੇ ਉਹ ਵੀ ਤੇਰ ਖੰਨਾ ਤਹਿਸੀਲ ਬਾਰੇ ਦੇਖਣ ਵੀ ਖੰਨਾ ਤਹਿਸੀਲ ਦੇ ਵਿੱਚ ਹੋ ਕੀ ਰਿਹਾ ਖੰਨਾ ਤਹਿਸੀਲ ਦੇ ਵਿੱਚ ਲੋਕਾਂ ਵਿੱਚ ਹਾਹਾਕਾਰ ਮੱਚੀ ਪਈ ਆ ਕੋਈ ਵੀ ਫਰਦ ਨਹੀਂ ਮਿਲ ਰਹੀ ਪਿਛਲੇ 4 ਦਿਨ ਤੋਂ ਬੰਦਾ ਕੰਮ ਕੰਮ ਤਾਂ ਸਾਰੇ ਪ੍ਰਭਾਵਤ ਹੋ ਗਏ ਜੀ ਕਿਸੇ ਨੇ ਕੋਈ ਲੋਨ ਲੈਣਾ ਕਿਸੇ ਨਗਰੀਸ਼ਤੀ ਕਰਾਉਣੀ ਆ ਕੋਈ ਤਬਦੀਲ ਮੁਕਤੀ ਨਾਮ ਕਰਾਉਣਾ ਜਾਂ ਕੁਝ ਵੀ ਕੰਮ ਕਰਾਉਣਾ ਪਹਿਲਾਂ ਫਰਦ ਲੈਣੀ ਪੈਂਦੀ ਆ ਜਿਹੜੀ ਫਰਦ ਆ ਉਹ ਪਟਵਾਰੀ ਤੋਂ ਤਾਂ ਮਿਲਣੀ ਨਹੀਂ ਉਹ ਬਾਅਦ ਵਿੱਚ ਤਨੀ ਦਵਾਈਆਂ ਮੈਂ ਲੈਂਦਾ ਬਾਅਦ ਵਿੱਚ ਇਹ ਲੈ ਤਾਂ ਵੀ ਤਦੋਂ ਤੱਕ ਠੀਕ ਹੁੰਦੀ ਆ ਕਿ ਬਈ ਉਹ ਕੱਲ੍ਹ ਨੂੰ ਦੇਣੀ ਤਾਂ ਨਹੀਂ ਕਿਸ ਕਾਪੀਮੈਂਟ ਚਾਹੀਦਾ ਹੈ ਸਾਡੇ ਮਾਲਕਾਂ ਨੂੰ ਕੰਮ ਕੋ ਰੁਕੇ ਹੀ ਥੋੜੀ ਰੁਕੇ ਹੀ ਕੰਮ ਇਹ ਮੰਗਦਾ ਕਿ ਜਦ ਤੱਕ ਇਹ ਦਾ ਪ੍ਰਾਊਡ ਨਹੀਂ ਹੋ ਗਿਆ ਜੇ ਰੁਕਣਾ ਉਹਦਾ ਜਦ ਤੱਕ ਉਸ ਟਾਈਮ ਕੱਢ ਕੇ ਆਉਂਦੇ ਆ ਆਪਣਾ ਇਹਨੇ ਮੁਸ਼ਕਲਤਾ ਹੁੰਦੀ ਹੋਈ ਹੈ। ਅਪਡੇਟ ਕਰਦੀ ਹੈ। ਜਿੰਦਾ ਮੈਂ ਜੀ 2 ਦਿਨ ਤੋਂ ਇਹਦੇ ਇੱਕ ਪਾਰਟ ਖਰਾਬ ਆ ਤੇ ਉਹਦੀ ਰਿਪਲੇਸਮੈਂਟ ਲਈ ਮੇਲ ਪਾਈ ਹੋਈ ਆ ਤੇ ਹੋਪਫੁਲੀ ਜਾਂ ਅੱਜ ਸ਼ਾਮ ਜਾਂ ਕੱਲ੍ਹ ਤੱਕ ਹੋਊਗੀ। ਇਹ ਕਿਸ ਲੈਵਲ ਤੇ ਹੁੰਦੀ ਹੈ ਪ੍ਰੋਬਲਮ ਸੋਲਵ? ਇਹ ਜੀ ਥਰਡ ਪਾਰਟੀ ਨੂੰ ਕੰਟੈਕਟ ਕਰ ਦਿੱਤਾ ਹੁੰਦਾ ਤੇ ਉਹਨੇ ਸੋਲਵ ਕਰ ਦਿੱਤਾ। ਤੁਸੀਂ ਆਪਣੇ ਅਧਿਕਾਰੀਆਂ ਨੂੰ ਕਦੋਂ ਸੂਚਿਤ ਕਰਤਾ ਸੀ ਜੀ ਮੈਂ ਤਾਂ ਜਿਹੜੀ ਕਰਤਾ ਸੀ ਜੀ ਬਿਦੇ ਇੱਕ ਇੱਕ ਘੰਟਾ ਸੀ ਖੁਦ ਕੋਸ਼ਿਸ਼ ਕਰੀ ਕਿ ਜਿਵੇਂ ਕਈ ਬੜੀ ਛੋਟੀ ਮੋਟੀ ਪ੍ਰੋਬਲਮ ਹੁੰਦੀ ਸੀ ਦੌਰਾਨ ਕਰ ਲੈਣੀਆਂ ਤੇ ਇੱਕ ਘੰਟੇ ਬਾਅਦ ਮੈਂ ਸਿਰਵਾ ਨੂੰ ਤਕਰੀਬਨ 8:30 ਹੋ ਜੀ ਇਨਫੋਰਮ ਕਰਦੇ ਮੇਰੇ ਬਾਤ ਆਮ ਤਨ ਅੰਝ ਕਿੰਨੇ ਲੋਕ ਹੁੰਦੇ ਨੇ ਫਰਕ ਲੈਣ ਲਈ ਇੱਥੇ ਹਾਂ ਤਕਰੀਬਨ 50 ਪੰਜਾਹ ਹੋ ਜਾਂਦੇ ਕਦੋਂ ਤੱਕ ਉਹਨੂੰ ਥਾਹ ਲੋ ਸਾਡੀ ਸੇਵਾ ਇਹ ਸਮਝਿਆ ਕੱਲ ਹੱਲ ਹੋ ਜਾਊਗਾ ਤੇ ਇੱਕ ਮੈਂ ਹੋਰ ਤੁਹਾਡੇ ਰਹੀਮ ਨੂੰ ਦੱਸਣਾ ਚਾਹੁੰਨਾ ਕਿ ਕਈ ਵਾਰੀ ਕਿਸੇ ਨੂੰ ਅਰਜੈਂਟ ਹੁੰਦੀ ਹੈ ਮਰਦਨ ਤਾਂ ਮਤਲਬ ਹਰ ਤਸੀਲੇ ਵਿੱਚ ਹਰ ਤਸੀਲ ਦੀ ਫਰਦ ਮਿਲ ਜਾਂਦੀ ਹੈ ਮੈਂ ਤਾਂ ਕਹਿਣ ਦਾ ਤੌਰ ਤੇ ਕਿ ਨਾ ਪੂਰੇ ਪੰਜਾਬ ਦੀ ਫਰਦ ਹਰੇਕ ਤਸੀਲ ਦੇ ਵਿੱਚ ਮਿਲ ਜਾਂਦੀ ਹੈ ਮੈਂ ਵੈਸੇ ਹੀ ਜਾਣਕਾਰੀ ਦੇਣਾ ਚਾਹੁੰਦਾ ਕਿ ਕਈ ਵਾਰੀ ਕਿਸੇ ਨੂੰ ਅਰਜੈਂਟ ਲੋੜ ਹੁੰਦੀ ਹੈ ਅੱਜ ਇਹ ਰੁਕ ਸਮੱਸਿਆ ਤਾਂ ਕਿਸੇ ਹੋਰ ਫਰਦ ਦੇ ਅੰਦਰ ਤੋਂ ਲੈ ਸਕਦੇ ਹਾਂ ਜੀ